ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸ਼ੈਰੀ ਕਲਸੀ ਦੀ ਚੋਣ ਮੁਹਿੰਮ ਨੂੰ ਮਿਲਿਆ ਵੱਡਾ ਹੁਲਾਰਾ। ਬਲਬੀਰ ਸਿੰਘ ਪੰਨੂ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ 'ਚ ਕੀਤੀਆਂ ਵੱਡੀਆਂ ਮੀਟਿੰਗਾਂ। ਹਲਕਾ ਫਤਿਹਗੜ੍ਹ ਚੂੜੀਆਂ 'ਚ ਬਲਬੀਰ ਸਿੰਘ ਪੰਨੂ ਵੱਲੋਂ ਸ਼ੈਰੀ ਕਲਸੀ ਦੇ ਹੱਕ 'ਚ ਵੱਖ-ਵੱਖ ਪਿੰਡਾਂ 'ਚ ਜ਼ਬਰਦਸਤ ਵੱਡੀਆਂ ਮੀਟਿੰਗਾਂ ਕੀਤੀਆਂ ਗਈਆਂ। ਇਹਨਾਂ ਮੀਟਿੰਗਾਂ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਸੰਬੋਧਨ ਕਰਦਿਆਂ ਕਿਹਾ ਕਿ ਸ਼ੈਰੀ ਕਲਸੀ ਇੱਕ ਇਮਾਨਦਾਰ ਅਤੇ ਨੌਜਵਾਨ ਅਗਾਂਹਵਧੂ ਸੋਚ ਵਾਲੇ ਆਗੂ ਹਨ ਅਤੇ ਇਸ ਵਾਰ ਲੋਕ ਉਹਨਾਂ ਦੇ ਹੱਕ 'ਚ ਫਤਵਾ ਦੇਣਗੇ। ਉਹਨਾਂ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਪਿਛਲੇ 75 ਸਾਲਾਂ ਵਿੱਚ ਕਿਸੇ ਵੀ ਪਾਰਟੀ ਨੇ ਪੰਜਾਬ ਦਾ ਵਿਕਾਸ ਨਹੀਂ ਕਰਵਾਇਆ। ਆਮ ਆਦਮੀ ਪਾਰਟੀ ਨੇ 2 ਸਾਲਾਂ ਵਿੱਚ ਹੀ 75 ਸਾਲਾਂ ਦੇ ਮੁਕਾਬਲੇ ਵੱਧ ਵਿਕਾਸ ਕਰਵਾਇਆ ਹੈ। ਇਸ ਮੌਕੇ ਸ਼ੈਰੀ ਕਲਸੀ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਕੋਲ ਚੋਣ ਲੜਨ ਲਈ ਕੋਈ ਮੁੱਦਾ ਨਹੀਂ। ਇਸ ਵਾਰ ਇੱਕ ਵਾਰ ਫਿਰ ਲੋਕ ਹਲਕਾ ਫਤਿਹਗੜ੍ਹ ਚੂੜੀਆਂ 'ਚ ਬਲਕਿ ਪੂਰੇ ਜ਼ਿਲ੍ਹੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਵਾਲਾ ਝਾੜੂ ਚਲਾਉਣਗੇ। ਦਿਖਾਉਂਦੇ ਹਾਂ ਤੁਹਾਨੂੰ ਵੱਖ-ਵੱਖ ਪਿੰਡਾਂ 'ਚ, ਜਿਨ੍ਹਾਂ ਵਿੱਚ ਹਰਚਰਨਪੁਰਾ, ਦਮੋਦਰ, ਸਨਈਆ, ਜਾਂਗਲਾ, ਪਿੰਡ ਠੱਠਾ 'ਚ ਜੋ ਮੀਟਿੰਗਾਂ ਕੀਤੀਆਂ ਗਈਆਂ, ਉਹਨਾਂ ਦੀਆਂ ਵਿਸ਼ੇਸ਼ ਰਿਪੋਰਟਾਂ।
ਇਹ ਪਰਿਵਾਰ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ ਔਰ ਕਾਫਲੇ ਵੱਧਦੇ ਜਾ ਰਹੇ ਆ। ਮੈਂ ਰਿਣੀ ਆ ਆਪਣੇ ਲੋਕਾਂ ਦਾ ਜਿਹੜਾ ਇੰਨਾ ਮਾਣ ਸਤਿਕਾਰ, ਪਿਆਰ, ਫਤਵਾ।
ਸਭ ਤੋਂ ਪਹਿਲਾਂ ਜੀ ਪਿੰਡ ਬਾਜਪੁਰੇ ਵਿਖੇ ਸਰਦਾਰ ਬਲਵੀਰ ਸਿੰਘ, ਸਾਡਾ ਭਰਾ, ਅਕਾਲੀ ਦਲ ਦਾ ਸਰਕਲ ਪ੍ਰਧਾਨ ਸੀ, ਸਾਰੀ ਟੀਮ ਦੇ ਨਾਲ ਅੱਜ ਅਕਾਲੀ ਦਲ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਬਹੁਤ ਵੱਡੀ ਟੀਮ, ਕਾਫੀ ਵੱਡੀ, ਪਿੰਡਾਂ ਦੇ ਵਿੱਚੋਂ ਵੀ ਕਾਫੀ ਵੱਡੀ ਟੀਮ ਸੀ ਯੂਥ ਦੀ। ਪਿੰਡ ਚੰਡੀਗੜ੍ਹ ਪੱਤੀ ਕਾਲਾ ਬਗਾਨਾ ਵਿਖੇ ਕ੍ਰਿਸਚਨ ਭਾਈਚਾਰੇ ਦੇ ਵੀਰ ਮੈਂਬਰ, ਕਾਂਗਰਸ ਪਾਰਟੀ ਦੇ ਮੈਂਬਰ ਸਾਹਿਬਾਨ, ਹੋਰ ਵੀ ਕਾਫੀ ਵੱਡੀ ਟੀਮ ਜੋ ਬਹੁਤ ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਹੈ। ਪਿੰਡ ਵੀਲੇ ਦੇ ਵਿੱਚ ਬਹੁਤ ਵੱਡੀ ਟੀਮ ਜੋ ਅੱਜ ਸਾਡੇ ਨਾਲ ਜੁੜੀ, ਬਹੁਤ ਵੱਡੀ ਮੀਟਿੰਗ ਉਹਨਾਂ ਨੇ ਕਰਵਾਈ। ਹੋਰ ਵੀ ਕਾਫੀ ਪਿੰਡਾਂ ਦੇ ਵਿੱਚ ਅੱਜ ਸੰਗਤ ਨੂੰ ਜਾਣ ਦਾ, ਮਿਲਣ ਦਾ ਮੌਕਾ ਮਿਲਿਆ। ਪਿੰਡਾਂ ਦੇ ਵਿੱਚ ਸੰਗਤ ਨੇ ਰੈਲੀਆਂ, ਮੀਟਿੰਗਾਂ ਰੱਖੀਆਂ ਤੇ ਮੀਟਿੰਗਾਂ ਸੀ ਉਹ ਬਣ ਰੈਲੀਆਂ ਗਈਆਂ। ਸਾਡਾ ਵੀਰ ਸ਼ੈਰੀ ਕਲਸੀ ਅੱਜ ਕਾਫੀ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਫੇਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਾਫੀ ਪਿੰਡਾਂ ਦੇ ਵਿੱਚ ਮੀਟਿੰਗ ਕਰਕੇ ਗਿਆ। ਹੁਣ ਮੈਂ ਪਿੰਡ ਠੱਠਾ ਦੇ ਵਿੱਚ ਪਹੁੰਚਾ ਹਾਂ। ਸਾਡੇ ਭਰਾ ਬਲਜਿੰਦਰ ਸਿੰਘ, ਸਾਡਾ ਭਰਾ ਗੁਰਦੀਪ ਸਿੰਘ, ਸਾਡਾ ਵੱਡਾ ਵੀਰ ਇੰਸਪੈਕਟਰ ਗੁਰਦੀਪ ਸਿੰਘ। ਮਨ ਨੂੰ ਮੈਨੂੰ ਬੜੀ ਖੁਸ਼ੀ ਹੋਈ ਹੈ।
ਭਰਾ, ਤਿੰਨੇ ਭਰਾ ਇਕੱਠੇ ਨੇ, ਉਹ ਤਿੰਨੇ ਇਕਜੁੱਟਤਾ ਦਾ ਇਹਨਾਂ ਨੇ ਮਿਸਾਲ ਦਿੱਤਾ ਹੈ। ਇੱਦਾਂ ਹੀ ਮੈਂ ਸਾਰੇ ਪਿੰਡਾਂ ਦੇ ਵਿੱਚ ਬੇਨਤੀ ਕਰਦਾ ਕਿ ਜਿਹੜੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਭਰਾ ਨੇ, ਸਾਰੇ ਇਕੱਠੇ ਹੋ ਜਾਓ, ਇਕੱਠੇ ਹੋ ਕੇ ਇਕਜੁੱਟ ਹੋ ਕੇ ਲੜਾਈ ਲੜੋ। ਇਹ ਲੜਾਈ ਕੋਈ ਆਪਾਂ ਸਰਪੰਚੀ ਦੀ ਲੜਾਈ ਨਹੀਂ ਲੜ ਰਹੇ, ਕੋਈ ਆਪਾਂ ਮੈਂਬਰੀ ਦੀ ਲੜਾਈ ਨਹੀਂ ਲੜ ਰਹੇ, ਕੋਈ ਆਪਾਂ ਆਪਣੇ ਇਕੱਲੇ ਹਲਕੇ ਦੀ ਲੜਾਈ ਨਹੀਂ ਲੜ ਰਹੇ, ਇਹ ਸਾਡੀ ਪੂਰੀ ਲੋਕ ਸਭਾ ਦੀ ਲੜਾਈ ਹੈ। ਸਾਨੂੰ ਆਪਣਾ ਭਰਾ ਸ਼ੈਰੀ ਕਲਸੀ ਹੀਰਾ, ਇੱਕ ਆਮ ਘਰ ਦਾ ਬੱਚਾ ਸਾਡੇ ਵਰਗਾ, ਸਾਨੂੰ ਪ੍ਰਮਾਤਮਾ ਨੇ ਚਲੋ ਕਿਰਪਾ ਕੀਤੀ ਹੈ, ਪਹਿਲੀ ਵਾਰੀ ਸਾਨੂੰ ਆਮ ਘਰ ਦਾ ਬੱਚਾ ਲੋਕਲ ਉਮੀਦਵਾਰ ਮਿਲਿਆ ਹੈ। ਇਹ ਸਾਡਾ ਫਰਜ਼ ਬਣਦਾ ਹੈ, ਇਹ ਸਾਡਾ ਫਰਜ਼ ਬਣਦਾ ਵੀ ਸਾਰੇ ਪਿੰਡਾਂ ਦੇ ਵਿੱਚ ਇਕੱਠੇ ਹੋ ਕੇ, ਜਿੰਨੀਆਂ ਵੀ ਆਮ ਆਦਮੀ ਪਾਰਟੀ ਦੀ ਟੀਮ ਹੈ, ਇਕੱਠੇ ਹੋ ਕੇ ਅਸੀਂ ਬੂਥ ਲਾਈਏ ਔਰ ਵੱਡੇ ਲੈਵਲ 'ਤੇ ਆਪੋ ਆਪਣੇ ਪਿੰਡਾਂ ਨੂੰ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚੋਂ, ਕਿਉਂਕਿ ਹਰ ਇੱਕ ਬੂਥ ਦਾ ਪਤਾ ਲੱਗਣਾ ਹੈ, ਪਿੰਡਾਂ ਦੇ ਵਿੱਚੋਂ ਹਰ ਬੂਥ ਦੀ ਰਿਪੋਰਟ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਈਏ, ਫਤਿਹਗੜ੍ਹ ਚੂੜੀਆਂ ਦਾ ਮਾਣ ਵੱਧ ਸਕੇ, ਡਿਸਟ੍ਰਿਕਟ ਗੁਰਦਾਸਪੁਰ ਦਾ ਮਾਣ ਸਕੇ, ਲੋਕ ਸਭਾ ਗੁਰਦਾਸਪੁਰ ਦਾ ਮਾਣ ਵੱਧ ਸਕੇ, ਸਾਡਾ ਸ਼ੈਰੀ ਕਲਸੀ ਜਿੱਤ ਕੇ ਤੇ ਸਾਡੀ ਲੜਾਈ ਲੜੇ, ਜੋ ਪਿੰਡਾਂ 'ਚ ਸਾਡੇ ਹੱਕ ਬਣਦੇ ਨੇ ਸਾਨੂੰ ਲਿਆ ਕੇ ਦੇਵੇ।
ਧੰਨਵਾਦ।
ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਮੈਡਮ ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮੈਡਮ ਇਹੋ ਕਹਿਣਾ ਚਾਹੁੰਦਾ ਕਿ ਜੋ 40 ਸਾਲਾਂ ਦਾ ਗੰਦ ਨਹੀਂ ਨਾ ਕਿਸੇ ਨੇ ਕੱਢਿਆ, ਉਹ ਆਮ ਆਦਮੀ ਪਾਰਟੀ ਨੇ ਕੱਢਿਆ ਵਾ। ਸਾਡੇ ਨਹੀਂ ਹੈ ਫਤਿਹਗੜ੍ਹ ਹਲਕੇ ਰੋਡ ਇਹਨਾਂ ਬਣਾਈ ਆ, ਉਹ ਅੱਗੇ ਮੈਂ ਹੀ ਬਣੀ ਨਹੀਂ ਵੇਖੀ ਅਸੀਂ। ਹੁਣ ਸਾਡੇ ਪਿੰਡ ਦਾ ਇਹ ਆ ਵੀ ਸਾਡੇ ਪਿੰਡ ਦਾ ਕੋਈ ਨਾਂ ਥੇ ਹੈ ਨਹੀਂ ਆ। ਇਹ ਹੁਣ ਪੰਨੂ ਸਾਹਿਬ ਆਏ, ਇਹਨਾਂ ਸਾਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਤੁਹਾਡੇ ਪਿੰਡ ਦਾ ਕੋਈ ਨਾਂ ਥੇ ਰੱਖਾਂਗੇ।
ਕਿਹੜਾ ਪਿੰਡ ਹੈ ਸਰ ਤੁਹਾਡਾ?
ਇਹ ਪਿੰਡ ਮੈਡਮ ਤੁਹਾਨੂੰ ਕੀ ਦੱਸੀਏ, ਸਾਡਾ ਪਿੰਡ ਤਲਵੰਡੀ ਲਾਲ ਸਿੰਘ ਆ, ਪੱਤੀ ਸੋਢੀ ਵਾਲੇ ਨੂੰ ਝਰਨਪੁਰੇ 'ਚ ਪਾਇਆ ਗਿਆ ਵਾ। ਸਾਡੇ ਨਾਲ ਗਲਤ ਕੀਤਾ ਗਿਆ, ਨਾ ਸਾਡੀ ਕੋਈ ਚਿੱਠੀ ਪੱਤਰ ਪਹੁੰਚਦਾ ਵਾ, ਨਾ ਸਾਡੇ ਡਾਕੂਮੈਂਟ ਸਹੀ ਕੋਈ। ਸਾਡੇ ਪਿੰਡ ਦਾ ਬਹੁਤ ਮਾੜਾ ਹਾਲ ਹੈ ਸਾਡੇ ਪਿੰਡ ਦਾ। ਇਹ ਹੁਣ ਪੰਨੂ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਅਸੀਂ ਬਿਲਕੁਲ ਸਹੀ ਕਰਕੇ ਦੇਵਾਂਗੇ ਤੁਹਾਨੂੰ, ਅਸੀਂ ਤੁਹਾਡੇ ਪਿੰਡ ਦਾ ਪੱਕਾ ਨਾਂ ਦੇਵਾਂਗੇ, ਔਨਲਾਈਨ ਕਰਾਂਗੇ ਤੁਹਾਡੇ ਪਿੰਡ ਦਾ ਨਾਂ, ਤੁਹਾਨੂੰ ਕਿਸੇ ਖਾਤੇ 'ਚ ਪਾਵਾਂਗੇ। ਨਾ ਸਾਡੇ ਪਿੰਡ ਕੋਈ ਸਰਕਾਰੀ ਸਹੂਲਤ ਸਾਨੂੰ ਕੋਈ, ਨਾ ਸਰਕਾਰੀ ਨਲਕਾ, ਸਰਕਾਰੀ ਲਾਈਟ ਨਹੀਂ, ਸਾਡੇ ਪਿੰਡ ਕੋਈ ਸਹੂਲਤ ਨਹੀਂ ਸਾਨੂੰ, ਹਾਂਜੀ, ਅੱਜ ਤੱਕ ਮਿਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਅਮਨਦੀਪ ਕੌਰ, ਪਿੰਡ ਦਮੋਦਰ। ਮੈਨੂੰ ਬਹੁਤ ਖੁਸ਼ੀ ਹੈ ਕਿ ਜੋ ਕਿ ਆਮ ਆਦਮੀ ਪਾਰਟੀ ਨੇ ਮੈਨੂੰ ਜੋਬ ਦਿੱਤੀ ਹੈ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਜੋ ਕਿ ਮੇਰੀ ਪੜ੍ਹਾਈ ਦਾ ਮੁੱਲ ਪੈ ਚੁੱਕਾ ਹੈ ਔਰ ਮੇਰੇ ਨਾਲ ਹੋਰ ਵੀ ਬਹੁਤ ਲੜਕੀਆਂ ਨੇ ਜਿਨ੍ਹਾਂ ਨੇ ਇਹ ਖੁਸ਼ੀ ਪ੍ਰਾਪਤ ਕੀਤੀ ਹੈ। ਇਸ ਕਰਕੇ ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਦਾ, ਪੰਨੂ ਸਾਹਿਬ ਜੀ ਦਾ, ਅਤੇ ਇਸ ਕਰਕੇ ਮੈਂ ਇਹੋ ਚਾਹੁੰਦੀ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਇਆ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਪਿੰਡ ਦਮੋਦਰ ਤੋਂ। ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਹਾਂ। 2 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ। ਭਾਜੀ ਬਲਬੀਰ ਸਿੰਘ ਪੰਨੂ ਜਿਹੜੇ ਬਹੁਤ ਹੀ ਵਧੀਆ ਕੰਮ ਕਰਨ ਡੇ ਨੇ। ਜਦੋਂ ਦੀ ਸਾਡੀ ਸਰਕਾਰ ਆਈ ਆ, ਕੋਈ ਵੀ ਉਦੋਂ ਦਾ ਕੋਈ ਵੈਰ ਵਿਰੋਧ ਨਹੀਂ ਹੈਗਾ, ਨਾ ਕਿਸੇ ਤੇ ਨਜਾਇਜ਼ ਪਰਚਾ ਕੱਟਿਆ ਗਿਆ। ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ 2 ਤਰੀਕ ਦੀ ਜਿਹੜੀ ਇਲੈਕਸ਼ਨ ਵਾ, 1 ਤਰੀਕ ਦੀ ਇਲੈਕਸ਼ਨ ਆ ਜਿਹੜੀ, ਉਹ ਮਤਲਬ ਹੁੰਮ ਹੁਮਾ ਕੇ ਪਿੰਡੋਂ ਜਿਹੜੀਆਂ ਵਾ ਵੋਟਾਂ ਪਾਈਆਂ ਜਾਣ ਤੇ ਅਸੀਂ ਸ਼ੈਰੀ ਕਲਸੀ ਨੂੰ ਵੱਡੀ ਲੀਡ ਨਾਲ ਜਿਤਾਵਾਂਗੇ। ਤੇ ਹੋਰ ਅਸੀਂ ਕੁਛ ਵੀ ਮੰਗਾਂ ਕਰਾਂਗੇ, ਉਹ ਬਾਅਦ ਵਿੱਚ ਦੱਸਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਕੌਰ ਆਮ ਪਾਰਟੀ ਦੇ ਨਾਲ ਹਾਂ ਅਤੇ ਬਹੁਤ ਵਧੀਆ ਸਾਡੇ ਅਜੇ ਤੱਕ ਵੀ ਬਹੁਤ ਵਧੀਆ ਕੰਮ ਹੋਇਆ। ਜਦੋਂ ਦੀ ਆਮ ਪਾਰਟੀ ਆਈ ਆ, ਬਹੁਤ ਵਧੀਆ ਕੰਮ ਹੋਇਆ ਸਾਡਾ। ਅਤੇ ਅੱਗੇ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਪੰਨੂ ਸਾਹਿਬ ਸਾਡੇ ਨੌਜਵਾਨ ਸਾਡੇ ਅੱਗੇ ਪਿੰਡ ਦਾ ਵਿਕਾਸ ਕਰਨ, ਵਧੀਆ ਵਿਕਾਸ ਹੋਵੇ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆਉਣ ਵਾਲੀ ਆ, ਉਹਨੂੰ ਅੱਗੇ ਕੋਈ ਨੌਕਰੀਆਂ ਦਾ ਦੇਵੇ, ਕੋਈ ਰੁਜ਼ਗਾਰ ਚਾਹੀਦਾ ਸਾਨੂੰ। ਅਤੇ ਬਸ ਇਹੋ ਹੀ ਆ ਸਾਡੀ ਅਰਦਾਸ ਹੈ ਵੀ ਇਹਨਾਂ ਦੀ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ ਪੰਨੂ ਸਾਹਿਬ ਨੂੰ ਅਤੇ ਚੜ੍ਹਦੀ ਕਲਾ 'ਚ ਰੱਖੇ।
ਨਾਮ ਤੁਹਾਡਾ?
ਮੇਰਾ ਨਾਮ ਜੀ ਕਵਲਜੀਤ ਸਿੰਘ।
ਕਵਲਜੀਤ ਸਿੰਘ ਜੀ, ਕਿਹੜੇ ਪਿੰਡ ਤੋਂ?
ਪਿੰਡ ਸਨਈਆ ਜੀ ਆਪਣਾ।
ਸਨਈਏ ਤੋਂ। ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਵਾਂ ਵੀ ਇਹ ਆਮ ਆਦਮੀ ਪਾਰਟੀ, ਖਾਸ ਕਰਕੇ ਸਰਦਾਰ ਬਲਬੀਰ ਸਿੰਘ ਪੰਨੂ ਨੇ ਸਾਡੇ ਹਲਕਾ ਫਤਿਹਗੜ੍ਹ ਦਾ ਬਹੁਤ ਹੀ ਜ਼ਿਆਦਾ ਵਿਕਾਸ ਕੀਤਾ ਵਾ। ਇਹ ਰੋਡਾਂ ਦੇ ਉੱਤੋਂ ਲੰਘਣਾ ਮੁਸ਼ਕਲ ਹੋਇਆ ਪਿਆ ਸੀ, ਜਿਹੜੇ ਰੋਡ ਹੁਣ ਬਿਲਕੁਲ ਐਂ ਘਰ ਦੇ ਵਿਹੜੇ ਵਾਂਗੂ, ਬਿਲਕੁਲ ਕੱਚ ਵਾਂਗ ਬਿਲਕੁਲ ਸਾਫ਼ ਨੇ। ਜਿਹੜਾ ਸਫ਼ਰ ਅਸੀਂ ਘੰਟੇ ਦੇ ਵਿੱਚ ਕਰਦੇ ਹਾਂ, ਬਹੁਤ ਸਾਰੇ ਐਕਸੀਡੈਂਟਾਂ ਦਾ ਕਾਰਨ ਬਣਦੇ ਸੀ ਰੋਡ, ਉਹ ਸਾਰਾ ਹੀ ਹੁਣ ਬਿਲਕੁਲ ਜਿੰਨੀ ਮੁਸੀਬਤ ਸੀ ਸਾਡੀ ਖਤਮ ਹੋ ਚੁੱਕੀ ਆ। ਸਾਡੇ ਖਾਸ ਕਰਕੇ ਪਿੰਡ ਸਨਈਏ ਦੇ ਬਾਹਰ ਬਹੁਤ ਹੀ ਜ਼ਿਆਦਾ ਰੋਡ ਦਾ ਅਤੇ ਪਾਣੀ ਦੇ ਨਿਕਾਸ ਦਾ ਬਹੁਤ ਜ਼ਿਆਦਾ ਪੰਗਾ ਸੀ, ਉਹ ਜਿਹੜਾ ਵੀ ਸਾਡੇ ਸਰਦਾਰ ਬਲਬੀਰ ਸਿੰਘ ਪੰਨੂ ਜੀ ਨੇ ਸਹੀ ਕੀਤਾ ਵਾ ਅਤੇ ਬਹੁਤ ਹੀ ਜ਼ਿਆਦਾ ਇਹ ਆਮ ਆਦਮੀ ਪਾਰਟੀ ਜਿਹੜੀ ਆ ਵਿਕਾਸ ਕਰਦੀ ਪਈ ਆ। ਅਤੇ ਅਸੀਂ ਤਾਂ ਸਾਰਿਆਂ ਤੋਂ ਇਹੋ ਮੰਗ ਕਰਦੇ ਹਾਂ, ਆਪਣੇ ਯਾਰਾਂ ਦੋਸਤਾਂ ਸੱਜਣਾਂ ਨੂੰ ਇਹੋ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੇ ਨਾਲ ਜੁੜੋ ਅਤੇ ਹੋਰ ਤਾਂ ਕਿ ਸਾਡੇ ਹਲਕਾ ਫਤਿਹਗੜ੍ਹ ਦਾ, ਪੂਰੇ ਪੰਜਾਬ ਦਾ ਅਤੇ ਪੂਰੇ ਸਾਡੇ ਦੇਸ਼ ਦਾ ਵਿਕਾਸ ਹੋ ਸਕੇ।
Thank you sir. ਹਾਂਜੀ ਮੈਮ, ਕੀ ਨਾਮ ਤੁਹਾਡਾ?
ਜਸਵਿੰਦਰ ਕੌਰ।
ਜਸਵਿੰਦਰ ਕੌਰ ਜੀ, ਕਿਹੜੀ ਜਗ੍ਹਾ ਤੋਂ?
ਪਿੰਡ ਸਨਈਆ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਪੰਨੂ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਆ ਅਤੇ ਉਮੀਦ ਰੱਖਦੇ ਹਾਂ ਅੱਗੇ ਤੋਂ ਇਹਦੋਂ ਵੀ ਵਧੀਆ ਕੰਮ ਹੋਣਗੇ, ਕਿਉਂਕਿ ਸਾਡੇ ਪਿੰਡ ਦਾ ਨਿਕਾਸ ਬਹੁਤ ਮਾੜਾ ਸੀ। ਜੇ ਰਾਹੀ ਵੀ ਜਾਂਦੇ ਸੀ ਤਾਂ ਉਹ ਗਾਲਾਂ ਕੱਢ ਕੇ ਜਾਂਦੇ ਸੀ ਪਿੰਡ ਨੂੰ, ਅਤੇ ਹੁਣ ਬਹੁਤ ਸਿਫਤ ਕਰਦੇ ਆ ਵੀ ਅਤੇ ਅਸੀਂ 5 ਮਿੰਟ ਵੀ ਨਹੀਂ ਲੱਗਦੇ ਬਾਜ਼ਾਰ ਚਲੇ ਜਾਈਦਾ, ਪੰਨੂ ਸਾਹਿਬ ਦੇ ਘਰ ਜਾਂਦਿਆਂ ਵੀ 5 ਮਿੰਟ ਲੱਗਦੇ ਆ। ਅਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪੰਨੂ ਸਾਹਿਬ ਦਾ ਅਤੇ ਆਉਣ ਵਾਲਾ ਸਮਾਂ ਜਿਹੜਾ ਇਹਦੋਂ ਹੋਰ ਬਿਹਤਰ ਬਣਾਉਣਗੇ ਅਤੇ ਪੰਨੂ ਸਾਹਿਬ ਦੀ ਮਿਹਰਬਾਨੀ। Thank you.